ਕਿੰਨਾ ਧਨ ਹੋਣਾ ਹੈ, ਕਿੰਨੀ ਵਿੱਦਿਆ ਹੋਣੀ ਹੈ, ਕਿੰਨੇ ਵਿਆਹ ਹੋਣੇ ਹੈ, ਕਿੰਨੇ ਬੱਚੇ ਹੋਣੇ ਹੈ, ਇਹ ਪਤਾ ਲੱਗ ਸਕਦਾ?
ਬਿਲਕੁਲ ਕਲੀਅਰਲੀ ਵੈਦਿਕ astrology ਤੋਂ ਪਤਾ ਲੱਗ ਸਕਦਾ ਪਹਿਲਾ ਵਿਆਹ ਚੱਲੇਗਾ ਜਾਂ ਦੂਜਾ ਚੱਲੇਗਾ, ਦੂਜਾ ਹੋਏਗਾ ਜਾਂ ਨਹੀਂ ਹੋਏਗਾ, ਪਹਿਲਾ ਹੀ ਸਕਸੈਸਫੁਲ ਹੋ ਜਾਏਗਾ ਜਾਂ ਨਹੀਂ ਹੋਏਗਾ, ਇਹ ਵੀ ਦੱਸ ਦੇਗਾ।
ਮੜੀਆਂ ਮਸਾਣੀਆਂ ਤੇ ਮੱਥੇ ਟੇਕ ਕੇ ਹੱਲ ਹੁੰਦਾ?
ਕਿਤੇ ਨਹੀਂ ਟੇਕ ਕੇ ਹੁੰਦਾ, ਜੇ ਰੱਬ ਦੇ ਦੇ ਆਸਰੇ ਨਹੀਂ ਲੱਗੇ ਹੋ ਤਾਂ ਜਿੱਥੇ ਮਰਜ਼ੀ ਮੱਥੇ ਟੇਕ ਲਓ, ਨਹੀਂ ਹੱਲ ਹੁੰਦਾ।
ਕਦੇ ਇਸ ਤਰ੍ਹਾਂ ਹੋਇਆ ਕਿ ਕਿਸੇ ਬੰਦੇ ਨੂੰ ਕਿਹਾ ਹੋਵੇ ਕਿ ਇਹਦਾ ਹੱਲ ਨਹੀਂ ਹੈ ਔਰ ਸਿਰਫ ਪਾਠ ਕਰ ਜਾਂ ਗੁਰਮੰਤਰ ਧਿਆ ਤੇ ਠੀਕ ਹੋ ਸਕਦਾ ਹੈ, ਪਰ ਉਹ ਉਹ ਤੁਹਾਨੂੰ ਅੱਗੋਂ ਕਹਿੰਦੇ ਹੋਣ ਕਿ ਨਹੀਂ, ਸਾਨੂੰ ਫਲਾਨੀ ਚੀਜ਼ ਦੱਸੋ, ਫਲਾਨੇ ਨੇ ਤਾਂ ਆਹ ਕਿਹਾ ਸੀਗਾ, ਸ਼ਾਇਦ ਤੁਸੀਂ ਜਾਂ ਤੁਹਾਡੇ ਤੇ ਹੀ ਡਾਊਟ ਕ੍ਰੀਏਟ ਕਰਤਾ ਵੀ ਇਹ ਤਾਂ ਸਾਨੂੰ ਦੱਸ ਤਾਂ ਰਿਹਾ ਨਹੀਂ, ਫਿਰ ਇਹ ਕਾਹਦੇ astrologer ਨੇ?
ਦੋ ਗੱਲਾਂ ਹੁੰਦੀਆਂ ਭਾਜੀ, ਕਈ ਵਾਰ ਨਾ ਬੰਦਾ ਸਾਹਮਣੇ ਹੀ ਆ ਕੇ ਚਾਰਟ ਰੱਖ ਕੇ ਕਹਿੰਦਾ ਜੀ ਮੇਰੇ ਬਾਰੇ ਦੱਸੋ, ਉਹ ਜਾਂ ਤਾਂ ਟੈਸਟ ਲੈਣ ਦੀ ਪੋਜੀਸ਼ਨ ਤੇ ਹੈ, ਚਮਤਕਾਰ ਭਾਲਦਾ ਹੈ, ਉਸ ਲੈਵਲ ਦੇ ਉੱਤੇ ਹੀ ਉਹਨੂੰ ਕਹਿ ਦਿੱਤਾ ਜਾਂਦਾ ਹੈ ਜੀ ਤੁਸੀਂ ਮਾਇਆ ਵਾਪਸ ਲੈ ਲਓ, ਗੱਲ ਨਹੀਂ ਹੋਏਗੀ। ਜੇ ਬੰਦਾ ਕਹਿੰਦਾ ਜੀ ਮੇਰਾ ਇਸ ਚੀਜ਼ ਦਾ ਹੱਲ ਕਰੋ, ਇਹ ਫੋਰ ਸ਼ੋਰ ਦੱਸ ਰਿਹਾ ਤੁਹਾਨੂੰ, ਤਾਂ ਵੀ ਉਹਨੂੰ ਕਹਿ ਦਿੱਤਾ ਜਾਂਦਾ ਜੀ ਗੱਲ ਨਹੀਂ ਹੋਣੀ। ਤੇ ਜਦੋਂ ਸਾਡੇ ਨਾਲ ਹੁੰਦੀ ਗਲਤ ਚੀਜ਼ ਕਿਹੜੀ ਹੈ, ਇਸ ਤੋਂ ਇਲਾਵਾ ਹੁੰਦੀ ਹੈ। ਤਿੰਨ ਬੰਦੇ ਆਏ, ਫਰੈਂਡ ਸੀਗੇ, ਤਿੰਨੋਂ ਆਏ, ਕਹਿੰਦੇ ਜੀ ਅਸੀਂ ਇਕੱਠਾ ਕਾਰੋਬਾਰ ਕਰਨਾ ਚਾਹੁੰਦੇ ਹਾਂ, ਕਿਹਦੇ ਨਾਮ ਤੇ ਕਰਨਾ ਚਾਹੀਦਾ? ਉਹਦੇ ਚੋਂ ਇੱਕ ਬੰਦਾ ਹੀ ਆਲਰੇਡੀ ਬਹੁਤ ਅੱਛੀ ਜੌਬ 'ਚ ਹੈ, ਲੱਖਾਂ ਰੁਪਏ ਦੀ ਤਨਖਾਹ ਲੈ ਰਿਹਾ, ਜੌਬ ਤੋਂ ਮਨ ਊਬ ਗਿਆ, ਬਿਜ਼ਨਸ ਕਰਨ ਦੀ ਇੱਛਾ ਹੈ, ਤੇ ਉਹਦਾ ਚਾਰਟ ਦੱਸਦਾ ਹੈ ਕਿ ਇਹ ਬੰਦਾ ਨੌਕਰੀ 'ਚ ਕਾਮਯਾਬ ਹੈ। ਉਹਨੂੰ ਸਲਾਹ ਦੇ ਕੇ ਭੇਜਤਾ ਜੀ ਤੁਸੀਂ ਨੌਕਰੀ ਨਾ ਛੱਡਿਓ, ਨੌਕਰੀ ਕਰਦੇ ਰਹੋ ਤੇ ਇਹਨਾਂ ਦੇ ਨਾਮ ਤੇ ਬਿਜ਼ਨਸ ਕਰਕੇ ਤਿੰਨੋਂ ਮਿਲ ਕੇ ਇਨਵੈਸਟਮੈਂਟ ਕਰ ਲਓ, ਵਧੀਆ ਕਾਰੋਬਾਰ ਚਲਾ ਲਓਗੇ। ਤਾਂ ਬੰਦੇ ਦਾ ਬਾਰ-ਬਾਰ ਮੈਸੇਜ ਇਹ ਆਉਂਦਾ ਜੀ ਮੈਂ ਤਾਂ ਇਹ ਚਾਹੁੰਦਾ ਸੀਗਾ ਕਿ ਮੈਂ ਬਿਜ਼ਨਸ ਕਰਾਂ, ਬਿਜ਼ਨਸ ਮੇਰੇ ਨਾਮ ਤੋਂ ਹੋਵੇ, ਇਨਵੈਸਟਰ ਵੀ ਮੈਂ ਆ, ਤਾਂ ਤੁਸੀਂ ਇਹ ਉਪਾਅ ਦੱਸੋ, ਬਸ ਇਹ ਦਸ ਗੱਲ ਦੱਸੋ, ਬਿਜ਼ਨਸ ਤਾਂ ਮੈਂ ਕਰਨਾ ਹੀ ਕਰਨਾ। ਲਾਈਕ ਮੈਂ ਸਟਾਰਟਿੰਗ 'ਚ ਵੀ ਗੱਲ ਕਹੀ, ਲੋਕੀ ਉਹ ਭਾਲ ਕੇ ਆਉਂਦੇ ਆ ਜੋ ਸੁਣਨਾ ਆਪਣੇ ਮਨ 'ਚ ਧਾਰਨਾ ਬਣਾਈ ਹੋਈ ਹੈ, ਬਸ ਸਾਨੂੰ ਉਹ ਗੱਲ ਕਹਿ ਦਿਓ, ਉਹ ਸਾਥੋਂ ਕਹੀ ਨਹੀਂ ਜਾਂਦੀ।
ਕਿੰਨਾ ਧਨ ਹੋਣਾ ਹੈ, ਕਿੰਨੀ ਵਿੱਦਿਆ ਹੋਣੀ ਹੈ, ਕਿੰਨੇ ਵਿਆਹ ਹੋਣੇ ਹੈ, ਕਿੰਨੇ ਬੱਚੇ ਹੋਣੇ ਹੈ, ਇਹ ਪਤਾ ਲੱਗ ਸਕਦਾ?
ਬਿਲਕੁਲ ਕਲੀਅਰਲੀ ਵੈਦਿਕ astrology ਤੋਂ ਪਤਾ ਲੱਗ ਸਕਦਾ ਪਹਿਲਾ ਵਿਆਹ ਚੱਲੇਗਾ ਜਾਂ ਦੂਜਾ ਚੱਲੇਗਾ, ਦੂਜਾ ਹੋਏਗਾ ਜਾਂ ਨਹੀਂ ਹੋਏਗਾ, ਪਹਿਲਾ ਹੀ ਸਕਸੈਸਫੁਲ ਹੋ ਜਾਏਗਾ ਜਾਂ ਨਹੀਂ ਹੋਏਗਾ, ਇਹ ਵੀ ਦੱਸ ਦੇਗਾ।
ਮੜੀਆਂ ਮਸਾਣੀਆਂ ਤੇ ਮੱਥੇ ਟੇਕ ਕੇ ਹੱਲ ਹੁੰਦਾ?
ਕਿਤੇ ਨਹੀਂ ਟੇਕ ਕੇ ਹੁੰਦਾ, ਜੇ ਰੱਬ ਦੇ ਦੇ ਆਸਰੇ ਨਹੀਂ ਲੱਗੇ ਹੋ ਤਾਂ ਜਿੱਥੇ ਮਰਜ਼ੀ ਮੱਥੇ ਟੇਕ ਲਓ, ਨਹੀਂ ਹੱਲ ਹੁੰਦਾ।
ਕਦੇ ਇਸ ਤਰ੍ਹਾਂ ਹੋਇਆ ਕਿ ਕਿਸੇ ਬੰਦੇ ਨੂੰ ਕਿਹਾ ਹੋਵੇ ਕਿ ਇਹਦਾ ਹੱਲ ਨਹੀਂ ਹੈ ਔਰ ਸਿਰਫ ਪਾਠ ਕਰ ਜਾਂ ਗੁਰਮੰਤਰ ਧਿਆ ਤੇ ਠੀਕ ਹੋ ਸਕਦਾ ਹੈ, ਪਰ ਉਹ ਉਹ ਤੁਹਾਨੂੰ ਅੱਗੋਂ ਕਹਿੰਦੇ ਹੋਣ ਕਿ ਨਹੀਂ, ਸਾਨੂੰ ਫਲਾਨੀ ਚੀਜ਼ ਦੱਸੋ, ਫਲਾਨੇ ਨੇ ਤਾਂ ਆਹ ਕਿਹਾ ਸੀਗਾ, ਸ਼ਾਇਦ ਤੁਸੀਂ ਜਾਂ ਤੁਹਾਡੇ ਤੇ ਹੀ ਡਾਊਟ ਕ੍ਰੀਏਟ ਕਰਤਾ ਵੀ ਇਹ ਤਾਂ ਸਾਨੂੰ ਦੱਸ ਤਾਂ ਰਿਹਾ ਨਹੀਂ, ਫਿਰ ਇਹ ਕਾਹਦੇ astrologer ਨੇ?
ਦੋ ਗੱਲਾਂ ਹੁੰਦੀਆਂ ਭਾਜੀ, ਕਈ ਵਾਰ ਨਾ ਬੰਦਾ ਸਾਹਮਣੇ ਹੀ ਆ ਕੇ ਚਾਰਟ ਰੱਖ ਕੇ ਕਹਿੰਦਾ ਜੀ ਮੇਰੇ ਬਾਰੇ ਦੱਸੋ, ਉਹ ਜਾਂ ਤਾਂ ਟੈਸਟ ਲੈਣ ਦੀ ਪੋਜੀਸ਼ਨ ਤੇ ਹੈ, ਚਮਤਕਾਰ ਭਾਲਦਾ ਹੈ, ਉਸ ਲੈਵਲ ਦੇ ਉੱਤੇ ਹੀ ਉਹਨੂੰ ਕਹਿ ਦਿੱਤਾ ਜਾਂਦਾ ਹੈ ਜੀ ਤੁਸੀਂ ਮਾਇਆ ਵਾਪਸ ਲੈ ਲਓ, ਗੱਲ ਨਹੀਂ ਹੋਏਗੀ। ਜੇ ਬੰਦਾ ਕਹਿੰਦਾ ਜੀ ਮੇਰਾ ਇਸ ਚੀਜ਼ ਦਾ ਹੱਲ ਕਰੋ, ਇਹ ਫੋਰ ਸ਼ੋਰ ਦੱਸ ਰਿਹਾ ਤੁਹਾਨੂੰ, ਤਾਂ ਵੀ ਉਹਨੂੰ ਕਹਿ ਦਿੱਤਾ ਜਾਂਦਾ ਜੀ ਗੱਲ ਨਹੀਂ ਹੋਣੀ।
ਤੇ ਜਦੋਂ ਸਾਡੇ ਨਾਲ ਹੁੰਦੀ ਗਲਤ ਚੀਜ਼ ਕਿਹੜੀ ਹੈ, ਇਸ ਤੋਂ ਇਲਾਵਾ ਹੁੰਦੀ ਹੈ। ਤਿੰਨ ਬੰਦੇ ਆਏ, ਫਰੈਂਡ ਸੀਗੇ, ਤਿੰਨੋਂ ਆਏ, ਕਹਿੰਦੇ ਜੀ ਅਸੀਂ ਇਕੱਠਾ ਕਾਰੋਬਾਰ ਕਰਨਾ ਚਾਹੁੰਦੇ ਹਾਂ, ਕਿਹਦੇ ਨਾਮ ਤੇ ਕਰਨਾ ਚਾਹੀਦਾ? ਉਹਦੇ ਚੋਂ ਇੱਕ ਬੰਦਾ ਹੀ ਆਲਰੇਡੀ ਬਹੁਤ ਅੱਛੀ ਜੌਬ 'ਚ ਹੈ, ਲੱਖਾਂ ਰੁਪਏ ਦੀ ਤਨਖਾਹ ਲੈ ਰਿਹਾ, ਜੌਬ ਤੋਂ ਮਨ ਊਬ ਗਿਆ, ਬਿਜ਼ਨਸ ਕਰਨ ਦੀ ਇੱਛਾ ਹੈ, ਤੇ ਉਹਦਾ ਚਾਰਟ ਦੱਸਦਾ ਹੈ ਕਿ ਇਹ ਬੰਦਾ ਨੌਕਰੀ 'ਚ ਕਾਮਯਾਬ ਹੈ। ਉਹਨੂੰ ਸਲਾਹ ਦੇ ਕੇ ਭੇਜਤਾ ਜੀ ਤੁਸੀਂ ਨੌਕਰੀ ਨਾ ਛੱਡਿਓ, ਨੌਕਰੀ ਕਰਦੇ ਰਹੋ ਤੇ ਇਹਨਾਂ ਦੇ ਨਾਮ ਤੇ ਬਿਜ਼ਨਸ ਕਰਕੇ ਤਿੰਨੋਂ ਮਿਲ ਕੇ ਇਨਵੈਸਟਮੈਂਟ ਕਰ ਲਓ, ਵਧੀਆ ਕਾਰੋਬਾਰ ਚਲਾ ਲਓਗੇ। ਤਾਂ ਬੰਦੇ ਦਾ ਬਾਰ-ਬਾਰ ਮੈਸੇਜ ਇਹ ਆਉਂਦਾ ਜੀ ਮੈਂ ਤਾਂ ਇਹ ਚਾਹੁੰਦਾ ਸੀਗਾ ਕਿ ਮੈਂ ਬਿਜ਼ਨਸ ਕਰਾਂ, ਬਿਜ਼ਨਸ ਮੇਰੇ ਨਾਮ ਤੋਂ ਹੋਵੇ, ਇਨਵੈਸਟਰ ਵੀ ਮੈਂ ਆ, ਤਾਂ ਤੁਸੀਂ ਇਹ ਉਪਾਅ ਦੱਸੋ, ਬਸ ਇਹ ਦਸ ਗੱਲ ਦੱਸੋ, ਬਿਜ਼ਨਸ ਤਾਂ ਮੈਂ ਕਰਨਾ ਹੀ ਕਰਨਾ। ਲਾਈਕ ਮੈਂ ਸਟਾਰਟਿੰਗ 'ਚ ਵੀ ਗੱਲ ਕਹੀ, ਲੋਕੀ ਉਹ ਭਾਲ ਕੇ ਆਉਂਦੇ ਆ ਜੋ ਸੁਣਨਾ ਆਪਣੇ ਮਨ 'ਚ ਧਾਰਨਾ ਬਣਾਈ ਹੋਈ ਹੈ, ਬਸ ਸਾਨੂੰ ਉਹ ਗੱਲ ਕਹਿ ਦਿਓ, ਉਹ ਸਾਥੋਂ ਕਹੀ ਨਹੀਂ ਜਾਂਦੀ।